ਅੰਮ੍ਰਿਤਸਰ ਜੀ 크੍ਰਿਸਚਨ ਦੇ ਕਾਰਜ ਸ੍ਰੀ ਗੁਰੂ ਗਰੰਤ ਸਾਹਿਬ ਜੀ ਦੀ ਬੇਅਦਬੀ ਦੀ ਘਟਨਾ ਸਾਹਮਣੇ ਆਈ ਹੈ ਜਿਸ ਨੂੰ ਲੈ ਸੱਤਿਕਾਰ ਕਮੇਟੀ ਉਸ ਘਰ ਚ ਪਹੁੰਚੀ ਤੇ ਸ੍ਰੀ ਗੁਰੂ ਗਰੰਤ ਸਾਹਿਬ ਜੀ ਨੂੰ ਉਸ ਥਾਂ ਤੋਂ ਬਾਹਰ ਲਿਆਂਦਾ ਗਿਆ ਤੇ ਪੂਰੇ ਮਾਨ ਸਤਿਕਾਰ ਨਾਲ ਉਸ ਘਰ ਚੋਂ ਲਿਜਾਂਦਾ ਗਿਆ ਤੇ ਇਸ 크੍ਰਿਸਚਨ ਪਰਿਵਾਰ ਤੇ ਪੁਲਿਸ ਨੂੰ ਕਾਰਵਾਈ ਕਰਨ ਦੀ ਮੰਗ ਕੀਤੀ ਹੈ ਕਿਹੜੀ ਕਲੋਨੀਆਂ ਦੇ ਕਿੱਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵਾਈਟ ਐਵੇਨਿਊ ਜਤਿੰਦਰ ਸਿੰਘ ਕੋਠੀ ਨੰਬਰ 26 ਦੇ ਵਿੱਚ ਜੋ ਇੱਕ ਇਹਨੇ ਆਪਣੇ ਕਮਰੇ ਦੇ ਵਿੱਚ ਅਸਾਈ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਰਿਹਾ ਸੀ ਜਦੋਂ ਅਸੀਂ ਇਹਦੇ ਘਰ ਆਣ ਕੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕੀਤੇ ਹਨ ਇਹਨੇ ਇੱਕ ਲਾਗੜੇ ਕਮਰੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤਾ ਹੋਇਆ ਸੀ ਪਰ ਜਿਸ ਕਮਰੇ ਵਿੱਚ ਇਹਨੇ ਪ੍ਰਕਾਸ਼ ਕੀਤਾ ਸੀ ਉਸ ਕਮਰੇ ਦੇ ਨਾਲ ਹੀ ਬਾਥਰੂਮ ਲੈਟ੍ਰਨ ਬਣੀ ਹੋਈ ਹੈ ਦੂਸਰਾ ਧੰਨ ਗੁਰੂ ਗ੍ਰੰਥ ਸਾਹਿਬ ਦੇ ਪਾਸ਼ਾ ਦੇ ਕਮਰੇ ਦੇ ਵਿੱਚ ਘਰੇਲੂ ਸਮਾਨ ਰੱਖਿਆ ਸੀ ਇੱਕ ਬਿਹਾਰ ਦੀ ਔਰਤ ਜਿਹੜੀ ਆ ਉਹ ਨੰਗੇ ਸਿਰ ਗੁਰੂ ਸਾਹਿਬ ਦੇ ਕਮਰੇ ਚ ਤੁਰੇ ਫਿਰਦੀ ਸੀ ਜਦੋਂ ਅਸੀਂ ਆਣ ਕੇ ਸਾਰਾ ਮੌਕਾ ਵੇਖਿਆ ਮਹਾਰਾਜ ਦੀ ਪਵਿੱਤਰ ਗੁਰਬਾਣੀ ਦੀਆਂ ਪੋਥੀਆਂ ਇੱਕ ਜਿਹੜੀ ਕਹਿੰਦੀ ਹੈ ਜਿਹਦੇ ਵਿੱਚ ਠੰਡੇ ਬਰਫਾਦ ਜਾਂ ਦੁੱਧ ਰੱਖੀਦਾ ਹੈ ਉਹਦੇ ਵਿੱਚ ਗੁਟਕੀਏ ਸਾਹਿਬ ਅਤੇ ਹੋਰ ਧਾਰਮਿਕ ਪੋਥੀਆਂ ਰੱਖੀਆਂ ਹੋਇਆਂ ਸਨ ਪੁੰਜੇ ਪਈ ਹੋਈ ਹੈ ਅਤੇ ਹੋਰ ਘਰੇਲੂ ਸਮਾਨ ਘਰ ਦਾ ਮਹਿੰਦੀ ਆਦ ਸਾਬਣ ਬੁਰਸ਼ ਹੋਰ ਜਿਹੜਾ ਉਸ ਔਰਤ ਦਾ ਰੱਖਿਆ ਹੋਇਆ ਹੈ ਅਰਜਾਈਆਂ ਤਲਾਈਆਂ ਕੰਬਲ ਖੇਸ ਅਟੈਚੀ ਅਤੇ ਘੱਟੇ ਦੀ ਜਿਹੜੀ ਉਹ ਬਹੁਤ ਜ਼ਿਆਦਾ ਜਾਨੀ ਕਿ ਅੰਦਰ ਕਮਰੇ ਦੇ ਵਿੱਚ ਕੋਈ ਬਿਲਕੁਲ ਸਫਾਈ ਨਹੀਂ ਸੀ ਤੇ ਜਿਹੜਾ ਨਾਲ ਦਾ ਕਮਰਾ ਹੈ ਜਿੱਥੇ ਲੋਕਾਂ ਦੀ ਇਹ ਦਵਾ ਕਰਦੇ ਨੇ ਆਸਾਈ ਧਰਮ ਦਾ ਜਿਹੜੇ ਕਮਰੇ ਵਿੱਚ ਬਹਿ ਕੇ ਪ੍ਰਚਾਰ ਕਰਦੇ ਨੇ ਉਹਦੇ ਵਿੱਚ ਗਲੀਚੇ ਵੀ ਸੇ ਹੋਏ ਨੇ ਚੰਗੇ ਸੋਫੇ ਲੱਗੇ ਹੋਏ ਹਨ ਅਤੇ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਨੂੰ ਮੌਕੇ ਦੇ ਐਸਚਓ ਜਿਹੜੇ ਇਥੋਂ ਦੇ ਸਿਵਲ ਲੈਣ ਪਹੁੰਚੇ ਨੇ ਅਸੀਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਜਤਿੰਦਰ ਸਿੰਘ ਧੰਗ ਗੁਰੂ ਗ੍ਰੰਥ ਸਾਹਿਬ ਦਾ ਔਟ ਆਸਰਾ ਲੈ ਕੇ ਤੇ ਜਿਹੜਾ 크੍ਰਿਸਚਨ ਧਰਮ ਦਾ ਪ੍ਰਚਾਰ ਕਰ ਰਿਹਾ ਹੈ ਇਹਦੇ ਉੱਪਰ ਤੁਰੰਤ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਇਹਨੂੰ ਸਲਾਖਾਂ ਦੇ ਅੰਦਰ ਛੁੱਟਿਆ ਜਾਵੇ ਹੁਣ ਅਸੀਂ ਜਿਹੜੇ ਆਪਣੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆ ਸਰਦਾਰ ਹਰਜਿੰਦਰ ਸਿੰਘ ਧਾਮੀ ਉਹਨਾਂ ਨਾਲ ਫੋਨ ਤੇ ਗੱਲ ਕੀਤੀ ਹੈ ਉਹ ਆਪਣੇ ਉਥੋਂ ਪ੍ਰਚਾਰਕ ਤੇ ਨਾਲ ਪਾਲਕ ਸਿੰਘ ਬੜੀ ਗੱਡੀ ਭੇਜ ਰਹੇ ਨੇ ਧੰਗ ਗੁਰੂ ਗ੍ਰੰਥ ਸਾਹਿਬ ਦੇ ਅਸੀਂ ਆਰਾਮ ਸਾਹਿਬ ਤੇ ਪੁਸਤਕਾਂ ਸਾਰੀਆਂ ਉੱਥੇ ਲੈ ਜਾਣੀਆਂ ਨੇ ਪਰ ਸਾਡੀ ਇਹ ਮੰਗ ਹੈ ਕਿ ਇਸ ਪਰਿਵਾਰ ਦੇ ਉੱਤੇ ਪ੍ਰਸ਼ਾਸਨ ਵੱਲੋਂ ਦੰਦੀ ਜਿਹੜੀ ਆ ਤੁਰੰਤ ਕਾਰਵਾਈ ਕਰਕੇ ਇਹਨਾਂ ਨੂੰ ਸਲਾਖਾਂ ਦੇ ਅੰਦਰ ਛੁਟਿਆ ਜਾਵੇ ਅਤੇ ਹੋਰ ਵੀ ਲੋਕ ਜਿਹੜੇ ਆਪਣੇ ਘਰਾਂ 'ਚ ਮਹਾਰਾਜ ਦਾ ਪ੍ਰਕਾਸ਼ ਕਰਕੇ ਇਦਾਂ ਦੀਆਂ ਬੇਦਬੀਆਂ ਤੇ ਘਟਨਾਵਾਂ ਕਰ ਰਹੇ ਨੇ ਉਹ ਨਾ ਕਰਨ ਆਪਣੇ ਆਪ ਹੀ ਅਸੀਂ ਬੇਨਤੀ ਕਰਦੇ ਆ ਕਿ ਧੰਨ ਗੁਰੂ ਗ੍ਰੰਥ ਸਾਹਿਬ ਸਾਨੂੰ ਪਤਾ ਲੱਗ ਰਿਹਾ ਹੈ ਕਿ ਇੱਥੇ ਹੋਰ ਵੀ ਲੋਕਾਂ ਦੇ ਘਰਾਂ 'ਚ ਪ੍ਰਕਾਸ਼ ਹੋਏ ਨੇ ਲੋਕ ਬੇਅਮਰਤਾਰੀ ਨੇ ਨਾ ਸਤਿਗੁਰਾਂ ਦਾ ਕੋਈ ਸੋਖਾ ਹਸਣਾ ਨਾ ਕੋਈ ਸਤਿਗੁਰਾਂ ਦੀ ਮਰਜ਼ਾਦਾ ਛੋਟੀਆਂ ਛੋਟੀਆਂ ਮਿਆਨੀਆਂ ਦੇ ਵਿੱਚ ਸਤਿਗੁਰਾਂ ਦਾ ਪ੍ਰਕਾਸ਼ ਹੈ ਆਪਣੇ ਜਿਹੜੇ ਇਹਨਾਂ ਦੇ ਬੈਡਰੂਮ ਨੇ ਡਰਾਈング ਰੂਮ ਨੇ ਉਹ ਵੱਡੇ ਵੱਡੇ ਬਣੇ ਨੇ ਏਸੀ ਲੱਗੇ ਹੋਏ ਨੇ ਕਮਰੇ ਵਧੀਆ ਸੁੰਦਰਤਾ ਦੇ ਨਾਲ ਸਜਾਏ ਨੇ ਤੇ ਸਤਿਗੁਰਾਂ ਦਾ ਕੋਈ ਅਰਸ਼ਦਕਾਰ ਨਹੀਂ ਇਹ ਲੋਕ ਕਰ ਰਹੇ ਕਿ ਸਾਡੇ ਹਿੱਦਿਆਂ ਨੂੰ ਬੜੀ ਵੱਡੀ ਥੀਰ ਪੂਜੀ ਹੈ ਤੇ ਅਸੀਂ ਮੰਗ ਕਰਦੇ ਆ ਕਿ ਇਹਨਾਂ ਦੀ ਬੰਦੀ ਕਰੀਏ। ਬਾਈ ਗੁਰੂ ਰਣ ਸਾਹਿਬ ਦੇ ਜਿਹੜੇ ਅੰਗ ਸੀ ਉਹ ਕਿਵੇਂ ਸੀ ਠੀਕ ਸੀ। ਨਹੀਂ ਉਹਨਾਂ ਦੇ ਉੱਤੇ ਵੀ ਕਾਫੀ ਇਹਨੇ ਆਪਣੀ ਮਨਮਰਜ਼ੀ ਦੇ ਨਾਲ ਟੇਪਾਂ ਵੀ ਲਾਈਆਂ ਹੋਈਆਂ ਤੇ ਕੁਝ ਗੁਰੂ ਸਾਹਿਬ ਦੇ ਅੰਗਾਂ ਤੇ ਇਹਨੇ ਪਿੰਨ ਦੇ ਨਾਲ ਵੀ ਲਿਖਿਆ ਹੋਇਆ ਹੈ। ਹੁਣ ਦੇਖੋ ਤਾਂ ਪ੍ਰਚਾਰਕ ਕਮੇਟੀ ਦੇ ਪ੍ਰਚਾਰਕ ਇੱਥੇ ਆ ਰਹੇ ਆ। ਪ੍ਰਸ਼ਾਸਨ ਵਾਲੋ ਕੀ ਸ਼ੋਸ਼ਨ ਦਿੱਤਾ ਗਿਆ ਜੀ? ਪ੍ਰਸ਼ਾਸਨ ਦੇ ਜੋ ਅਸੀਂ ਕਹਾਂ ਕਿ ਕਰ ਦੇਵੇਗਾ ਕਿ ਪ੍ਰਸ਼ਾਸਨ ਜਦੋਂ ਦਾ ਅਸੀਂ ਫੋਨ ਲਾਇਆ ਉਸ ਤੋਂ ਤੁਰੰਤ ਇੱਥੇ ਪਹੁੰਚ ਗਿਆ। ਹਮ ਮੈਂ ਹराण ਹੋ ਗਿਆ ਕਿ ਅਸੀਂ ਅਜੇ ਮੋੜ-ਮੋੜ ਰਹੇ ਸੀ ਤੇ ਪ੍ਰਸ਼ਾਸਨ ਨੂੰ ਫੋਨ ਲਾਇਆ ਸੀ। ਏ ਆਪਣੇ ਰਤਨ ਸਿੰਘ ਚੌਂਕ ਦੇ ਵਿੱਚ ਉਹ ਸਾਡੇ ਆਉਂਦਿਆਂ ਨੂੰ ਪਹਿਲਾਂ ਪ੍ਰਸ਼ਾਸਨ ਪਹੁੰਚ ਗਿਆ ਗੁਰੂ ਗ੍ਰੰਥ ਸਾਹਿਬ ਦੇ ਸਤਕਾਰ ਨੂੰ ਹਿਤ ਰੱਖ ਮੁਖ ਰੱਖ ਦਿਆ ਹੋਇਆ ਪਰ ਸ਼ਰੋਮਣੀ ਕਮੇਟੀ ਧਰਮ ਪ੍ਰਚਾਰ ਕਮੇਟੀ ਦੇ ਜਿਹੜੇ ਪ੍ਰਚਾਰਕ ਆ ਉਹ ਵਹਿੰਦੇ ਹੁਣ ਕਿਨੇ ਚਿਰ ਤੱਕ ਆਉਂਦੇ ਆ ਅਦੇ ਦੇ ਦੇਗ ਹੀ ਰਹੇ ਉਹਨਾਂ ਨੂੰ ਸਾਨੂੰ ਕਿੰਟਾ 1.5 ਘੰਟਾ ਹੋ ਗਿਆ ਤੇ ਜੇਕਰ ਉਹ ਆ ਜਾਣ ਤੇ ਮੈਂ ਕਹਿੰਦਾ ਅਸੀਂ ਉਹਨਾਂ ਦਾ ਸਤਕਾਰ ਕਰਾਂਗੇ ਪਰ ਜਿਹੜੀਆਂ ਡਿਊਟੀਆਂ ਉਹਨਾਂ ਦੀਆਂ ਬੰਦੀਆਂ ਨੇ ਉਹ ਡਿਊਟੀਆਂ ਤੇ ਨਹੀਂ ਉਤਰ ਰਹੇ ਨਾ ਸਾਨੂੰ ਸਾਥ ਦੇ ਸਗਲ ਸਾਡੀਆਂ ਤਾਂ ਖਿੱਚ ਰਹੇ ਨੇ ਅਸੀਂ ਸ਼ਰੋਮਣੀ ਕਮੇਟੀ ਦੇ ਪ੍ਰਧਾਨ ਕੋਲੋਂ ਮੰਗ ਕਰਦੇ ਆ ਕਿ ਜਿਵੇਂ ਤੁਹਾਨੂੰ ਫੋਨ ਲਾਈਦਾ ਤੁਸੀਂ ਫੋਨ ਚੁੱਕ ਕੇ ਤੁਰੰਤ ਪ੍ਰਚਾਰਕਾਂ ਨੂੰ ਭੇਜਦੇ ਆ ਜਦੋਂ ਅਸੀਂ ਇੱਥੇ ਦਫ਼ਤਰਾਂ ਵਿੱਚ ਗੱਲ ਕਰੀਦੀ ਆ ਉਹ ਕਹਿੰਦੇ ਸਾਨੂੰ ਲਿਖਤੀ ਭੇਜੋ ਅਸੀਂ ਜਿਹੜੇ ਸਤਕਾਰਯੋਗ ਇਥੋਂ ਦੇ ਆਪਣੇ ਪ੍ਰਧਾਨ ਨੇ ਸ਼੍ਰੋਮਣੀ ਕਮੇਟੀ ਦੇ ਉਹਨਾਂ ਦਾ ਧੰਨਵਾਦ ਵੀ ਕਰਦੇ ਆ ਕਿ ਜਿਹੜੀ ਸਾਡੀ ਫੋਨ ਤੇ ਉਹ ਗੱਲ ਕਰ ਕੇ ਸੁਣ ਕੇ ਉਸੇ ਵੇਲੇ ਪ੍ਰਚਾਰਕਾਂ ਦੀ ਡਿਊਟੀ ਲਾ ਦਿੰਦੇ ਨੇ ਕਿ ਅਸੀਂ ਚਾਹੁੰਦੇ ਆ ਕਿ ਜਿਹੜੇ ਪ੍ਰਚਾਰਕ ਚੰਗੀਆਂ ਤਨਖਾਹਾਂ ਲੈ ਰਹੇ ਨੇ ਉਹ ਇਹ ਪਿੰਡਾਂ ਦੇ ਵਿੱਚ ਘਰਾਂ 'ਚ ਜਾ ਕੇ ਸਰਵਾ ਕਾਨ ਕਿਨਾਂ ਕਿਨਾਂ ਗੁਰੂ ਘਰਾਂ ਵਿੱਚ ਗੁਰਗੱਦਸਾਹ ਜੀ ਨੇ ਕਿ ਕਿਥੇ ਪ੍ਰਕਾਸ਼ਮਾਨ ਨਹੀਂ ਜਿੱਥੇ ਨਹੀਂ ਸਤਕਾਰ ਹੈਗਾ ਉਹ ਘਰਾਂ ਦੇ ਚੋਂ ਗੁਰੂ ਗ੍ਰੰਥ ਸਾਹਿਬ ਲੈ ਕੇ ਆਰਾਮ ਸਾਰੂ ਕੇ ਸਭਾਏਮਣ ਕਰਦੇ ਨੇ ਜਿਹਦੇ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਚਾਹਣਾ ਚਾਹੋਗੇ ਅੱਜ ਇਸ ਘਰ ਵਿੱਚ ਪਹੁੰਚੇ ਹੋ ਤੁਸੀਂ ਸਤਕਾਰ ਕਮੇਟੀ ਵੀ ਆਈ ਆ ਫੇਸ ਪਿੱਛੇ ਇਹ ਤੇ ਵਾਈਟ ਹੈਵੀ ਵਿੱਚ ਹੂਮਸ ਨੰਬਰ 26 ਜੋ ਜਤਿੰਦਰ ਸਿੰਘ ਨੇ ਉਹ ਕਨਵਰਟ ਨੇ ਕ੍ਰਿਸਚਨ ਤੇ ਉਹਨਾਂ ਨੇ ਜੋ ਸਤਕਾਰ ਕਮੇਟੀ ਇਹਨਾਂ ਦੀ ਮੰਨਿਆ ਤਲਾਸ਼ੀ ਕਿ ਘਰ ਵਿੱਚ ਬਣੇ ਉੱਪਰ ਕਮਰੇ ਦੇ ਵਿੱਚ ਇੱਕ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਰੱਖਿਆ ਗਿਆ ਤੇ ਦੂਸਰੇ ਨਾਲ ਦੇ ਕਮਰੇ ਵਿੱਚ ਹੀ ਕ੍ਰਿਸ਼ਚਨ ਤਰੰ ਦੇ ਅਨੁਸਾਰ ਉੱਥੇ ਪ੍ਰੇਰ ਵਗੈਰਾ ਨੂੰ ਕਨੈਕਟ ਕੀਤੀ ਜਾਂਦੀ ਹੈ ਔਰ ਇਹਦੇ ਅਸੀਂ ਸਾਰੇ ਇਸ਼ੂ ਦੀ ਸੀਰੀਅਸਨੈਸ ਨੂੰ ਸਮਝਦੇ ਹੋਏ ਅਸੀਂ ਐਸਟੀਪੀਸੀ ਦੇ ਨਾਲ ਤਾਲਮੇ ਕੀਤਾ ਹੈ ਔਰ ਉਹ ਕਿ ਪਾਲਕੀ ਸਾਹਿਬ ਤੇ ਸਿੰਘ ਸਾਹਿਬ ਭੇਜ ਰਹੇ ਨੇ ਤੇ ਪੂਰੀ ਰਹਿਤ ਮਰਜ਼ਾ ਦੇ ਨਾਲ ਪਰਿਵਾਰ ਦੇ ਨਾਲ ਵੀ ਗੱਲ ਕੀਤੀ ਆ ਉਹਨਾਂ ਨੇ ਕਿਹਾ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਅਗਰ ਐਸਜੀਪੀਸੀ ਪੋਸਟਕਾਰ ਨਾਲ ਇੱਥੋਂ ਲੈ ਕੇ ਜਾਂਦੇ ਸਾਨੂੰ ਕੋਈ ਤਰਾਈ ਨਹੀਂ ਹੈਗਾ ਤੇ ਉਹ ਗੁਰੂ ਗ੍ਰੰਥ ਸਾਹਿਬ ਪੂਰੀ ਮਰਜ਼ਾ ਦੇ ਨਾਲ ਇੱਥੋਂ ਲੈ ਕੇ ਜਾਣਗੇ ਤੇ ਬਾਕੀ ਬਿਲਕੁਲ ਅਸੀਂ ਇਹਨਾਂ ਨੂੰ ਸਤਕਾਰ ਕਮੇਟੀ ਨੂੰ ਤੇ ਜਿਹੜੇ ਪਰਿਵਾਰ ਵਾਲੇ ਇਹ ਹੀ ਬੇਨਤੀ ਕੀਤੀ ਆ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਆਪਸੀ ਭਾਈਚਾਰਕ ਸਾਂਝ ਦੇ ਨਾਲ ਹੀ ਅਸੀਂ ਸਾਰਾ ਇਹ ਤੇ ਜੂਰੀ ਕੰਮ ਹੈ ਉਹਨੂੰ ਸਿਰੇ ਚੜਨਾ। ਸਤਕਾਰ ਕਮੇਟੀ ਨੂੰ ਪਾਈ ਕਾਰਵਾਈ ਦੀ ਮੰਗ ਕੀਤੀ ਗਈ ਆ। ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਇਹੋ ਦੇਖਦੇ ਆ ਜੋ ਇਹਦਾ ਕਾਨੂੰਨੀ ਪਹਿਲੂ ਹੈ ਕੋਦਨ ਅਨੁਸਾਰ ਕਰਾਂਗੇ। ਠੀਕ ਹੈ। ਤੇ ਪੰਜਾਬ 'ਚ ਧਰਮ ਪਰਿਵਰਤਨ ਵੱਡੇ ਲੈਵਲ ਤੇ ਹੋ ਰਿਹਾ ਹੈ ਜਿਸ ਕਾਰਨ ਇਸ ਤਰ੍ਹਾਂ ਦੀ ਘਟਨਾਵਾਂ ਵੇਖਣ ਨੂੰ ਮਿਲ ਰਹੀਆਂ ਨੇ। ਪੰਜਾਬ ਤੱਕ ਦੇ ਲਈ ਖਬਰ ਭੇਜੀ ਹੈ ਅੰਮ੍ਰਿਤਸਰ ਤੋਂ ਅਮਿਤ ਸ਼ਰਮਾ ਨੇ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੇਖਦੇ ਰਹੋ ਪੰਜਾਬ ਤੱਕ।